ਜਿਹੜਾ ਨਾ ਸਾਡੇ ਵਾਸਤੇ ਮਾਮੂਲੀ, ਅਸੀਂ ਪਹਿਲਾਂ ਵੀ ਦਿੱਲੀ ਗਏ ਆ, ਹੁਣ ਵੀ ਤਿਆਰ ਬਰ ਤਿਆਰ ਹੈ। ਜਿਸ ਤਰ੍ਹਾਂ ਉਹਨਾਂ ਨੇ ਪ੍ਰਬੰਧ ਕੀਤਾ ਵਾ, ਉਹ ਪ੍ਰਬੰਧ ਨੂੰ ਅਸੀਂ ਜਿਹੜਾ ਤੋੜ ਕੇ ਅੱਗੇ ਵਧਾਂਗੇ।
ਜਿਹੜੀਆਂ ਬਾਹਰੋਂ ਆਉਣ ਵਾਲੀਆਂ ਫਸਲਾਂ ਵਾ, ਜਿਹੜੀਆਂ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜੀਆਂ ਇੱਥੇ ਦੀਆਂ ਫਸਲਾਂ ਵਾ, ਉਹਦੇ ਕੋਈ ਮੁੱਲ ਨਹੀਂ ਪੈਣੇ। ਇਹ ਜਦੋਂ ਤੱਕ ਹੋਰ ਵੀ ਬਹੁਤ ਸਾਰੀਆਂ ਮੰਗਾਂ ਵਾ, ਜਿੱਦਾਂ ਕਿ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਉਹਨੂੰ ਵੀ ਲਾਗੂ ਕੀਤਾ ਜਾਵੇ।
ਦਿੱਲੀ ਕੂਚ ਕਰਨ ਵਾਸਤੇ ਤਿਆਰ ਹੋ ਰਿਹਾ। ਬਾਬਿਓ, ਤਿਆਰ ਹੋ? ਸਵੇਰੇ ਸਵੇਰੇ ਹੀ ਤਿਆਰ ਹੋ?
ਤਿਆਰ ਫੁੱਲ ਜੀ, ਤਿਆਰੀ ਫੁੱਲ ਆ।
ਫੁੱਲ ਤਿਆਰੀ ਆ।
ਹਾਂ, ਫੁੱਲ।
ਫੁੱਲ ਤਿਆਰੀ ਆ ਜੀ।
ਪਾਣੀ ਪੀ ਲੈ, ਤਿਆਰੀਆਂ, ਜਾ ਕੇ ਪੱਟਾਂਗੇ ਬੈਰੀਗੇਟ।
ਤੇ ਡਰੋਨ ਤੋਂ ਆ ਰਿਹਾ, ਦੇਖ ਕੇ ਡਰ ਨਹੀਂ ਲੱਗਦਾ?
ਨਹੀਂ ਨਹੀਂ, ਕੋਈ ਡਰ ਨਹੀਂ ਲੱਗਦਾ ਹੈਗਾ, ਕੋਈ ਡਰ ਨਹੀਂ ਲੱਗਦਾ ਹੈਗਾ।
ਬਾਬਾ ਗੋਬਿੰਦ ਸਿੰਘ ਜੀ ਆਪ ਆਉਂਦੇ ਆ, ਆਪਣੇ ਗੁਰੂ। ਹਾਂ, ਉਹ ਆਪ ਆ ਕੇ ਤੋੜਨਗੇ। ਉਹਨਾਂ ਨੇ ਆਪ।
ਜਦੋਂ ਘਰੋਂ ਚੱਲ ਕੇ ਹੀ ਆ ਗਏ, ਫਿਰ ਡਰ ਕਾਹਦਾ ਆਂਦਾ?
ਜਿੰਨਾ ਜ਼ਿਆਦਾ ਲਾਉਣਗੇ, ਓਨਾ ਹੀ ਜ਼ਿਆਦਾ ਮਜ਼ਾ ਆਊਗਾ।
ਅੱਛਾ।
ਹਾਂ,
ਅਸੀਂ ਜ਼ੋਰ ਵੇਖਣ ਨੂੰ ਬੜੇ ਚਿਰ ਦੇ
ਅਸੀਂ ਤੁਰ ਕੇ ਦਿੱਲੀ ਅੱਪੜ ਸਕਦੇ ਆ ਤੁਰ ਕੇ, ਸਾਨੂੰ ਟਰਾਲੀਆਂ ਦੀ ਵੀ ਨਹੀਂ ਕੋਈ ਏਡੀ ਛੱਤ ਆ।
ਸਤਿ ਸ਼੍ਰੀ ਅਕਾਲ, daily post punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। 13 ਤਰੀਕ ਦੀ ਕਾਲ ਦਿੱਤੀ ਗਈ ਸੀ, ਅੱਜ 13 ਤਰੀਕ ਦੀ ਸਵੇਰ ਹੈ, ਤਾਂ ਤੁਸੀਂ ਜੇ ਘਰਾਂ 'ਚ ਬੈਠੇ ਹੋਏ ਹੋ ਤਾਂ ਤੁਹਾਡੇ ਤੱਕ ਇਹ ਵੀਡੀਓ ਪਹੁੰਚ ਜਾਏਗੀ। ਅਸੀਂ ਇਸ ਸਮੇਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਤਸਵੀਰਾਂ ਦੇਖ ਸਕਦੇ ਹੋ। ਜ਼ਰੂਰ ਧੁੰਦ ਹੈ ਤਾਂ ਤੁਹਾਨੂੰ ਇੱਕ ਵਾਰੀ ਚੱਲ ਕੇ ਦਿਖਾਵਾਂਗੇ, ਪਰ ਜੇ ਧੁੰਦ ਨਾ ਹੁੰਦੀ ਤਾਂ ਤੁਹਾਨੂੰ ਨਜ਼ਰ ਆ ਜਾਂਦਾ ਵੀ ਇੱਥੇ ਕਿੰਨੇ ਟਰੈਕਟਰ ਹੈ। ਪਰ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ। ਤੁਹਾਨੂੰ ਇਹ ਵੀ ਗੱਲ ਦੱਸ ਦਈਏ ਵੀ ਇੱਥੋਂ 4-5 ਕਿਲੋਮੀਟਰ ਤੱਕ ਤੁਹਾਨੂੰ ਟਰੈਕਟਰ ਹੀ ਨਜ਼ਰ ਆਉਣ ਵਾਲੇ ਆ। ਤਾਂ ਇਸ ਸਮੇਂ ਤੁਹਾਡੇ ਨਾਲ ਅਸੀਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਫਤਿਹਗੜ੍ਹ ਸਾਹਿਬ ਤੋਂ ਇਹ ਸ਼ੁਰੂ ਹੋ ਜਾਂਦਾ ਹੈ ਟਰੈਕਟਰਾਂ ਦਾ ਕਾਫਲਾ ਅਤੇ ਇਸੇ ਤਰੀਕੇ ਨਾਲ ਕਿਹਾ ਜਾ ਰਿਹਾ ਵੀ ਅੱਗੇ ਤੱਕ ਇਹ ਕਾਫਲਾ ਜਿਹੜਾ ਹੈ ਉਹ ਚੱਲਦਾ ਜਾਵੇਗਾ। ਅਤੇ ਇਹ ਵੀ ਗੱਲ ਕਹੀ ਗਈ ਹੈ ਵੀ ਸਿਰਫ ਫਤਿਹਗੜ੍ਹ ਸਾਹਿਬ ਨਹੀਂ, ਅੱਗੇ ਸ਼ੰਭੂ ਤੋਂ ਵੀ ਜਿਹੜੇ ਨੇ, ਸ਼ੰਭੂ ਬੈਰੀਅਰ ਤੇ ਵੀ ਜਿਹੜੇ ਟਰੈਕਟਰ ਨੇ ਉਹ ਲੱਗੇ ਹੋਏ ਨੇ। ਤਾਂ ਬਾਬੇ ਦੇਖ ਸਕਦੇ ਹੋ ਵੀ ਜਿਹੜੇ ਇੱਥੇ ਅੰਦੋਲਨ ਵਾਸਤੇ ਆਏ ਆ, ਸਵੇਰ ਤੋਂ ਹੀ ਉਹ ਸਵੇਰੇ ਹੀ ਉੱਠ ਚੁੱਕੇ ਹੋਏ ਨੇ, ਜਾਗ ਚੁੱਕੇ ਹੋਏ ਨੇ ਅਤੇ ਆਪਣੀਆਂ ਤਿਆਰੀਆਂ ਨੂੰ ਖਿੱਚ ਰਹੇ ਆ, ਕਿਉਂਕਿ ਅੱਜ ਜਿਹੜਾ ਸਮਾਂ ਦਿੱਤਾ ਗਿਆ ਸੀ, ਜ਼ਰੂਰ ਸਮਾਂ 10 ਵਜੇ ਦਾ ਦਿੱਤਾ ਗਿਆ ਸੀ, ਪਰ ਲੱਗ ਰਿਹਾ ਵੀ ਜਿੱਦਾਂ ਇਹ ਤਿਆਰ ਨੇ, ਇਹ ਜਲਦੀ ਹੀ ਉੱਥੇ ਪਹੁੰਚ ਜਾਣਗੇ। ਹਾਂਜੀ ਬਾਬਿਓ, ਤਿਆਰ ਹੋ ਅੱਜ?
ਬਿਲਕੁਲ, ਚੜ੍ਹਦੀ ਕਲਾ, ਚੜ੍ਹਦੀ ਕਲਾ। ਬਹੁਤ ਬਹੁਤ ਵਧੀਆ।
ਅੱਗੇ ਤਾਂ ਬੈਰੀਕੇਡਿੰਗ ਲਗਾਤੀ, ਅੱਗੇ ਕੰਡੇ ਲਗਾਤੇ, ਕੰਡੀਲੀਆਂ ਤਾਰਾਂ ਲਗਾਤੀਆਂ, ਕਿੱਦਾਂ ਦੇਖਦੇ ਹੋ ਸਭ ਕੁਝ?
ਵੇਖੋ, ਸੰਘਰਸ਼ ਜਿਹੜਾ ਨਾ ਸਾਡੇ ਵਾਸਤੇ ਮਾਮੂਲੀ, ਅਸੀਂ ਪਹਿਲਾਂ ਵੀ ਦਿੱਲੀ ਗਏ ਆ, ਹੁਣ ਵੀ ਤਿਆਰ ਬਰ ਤਿਆਰ ਹੈ। ਜਿਸ ਤਰ੍ਹਾਂ ਉਹਨਾਂ ਨੇ ਪ੍ਰਬੰਧ ਕੀਤਾ ਵਾ, ਉਹ ਪ੍ਰਬੰਧ ਨੂੰ ਅਸੀਂ ਜਿਹੜਾ ਤੋੜ ਕੇ ਅੱਗੇ ਵਧਾਂਗੇ ਜੀ।
ਰੱਬ ਆਸਰਾ, ਸਾਡਾ ਉਤਲਾ ਰਾਖਾ।
ਅੱਛਾ।
ਸਾਡਾ ਉਤਲਾ ਰਾਖਾ।
ਸਾਡਾ ਉੱਪਰਾ ਰਾਖਾ।
ਉੱਪਰ ਵਾਲਾ ਰਾਖਾ, ਬਸ।
ਪਰ ਇਹ ਜਿਹੜੇ ਕਿਸਾਨ ਆ, ਬੜੇ ਉਤਸ਼ਾਹ ਦੇ ਨਾਲ ਚੱਲੇ ਆ। ਜਦੋਂ ਤੱਕ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਦਾ ਤੇ ਹੋਰ ਵੀ WTO ਦੇ ਮੁਤਾਬਕ ਜਿਹੜਾ ਇਹ ਆ ਵਾਪਸ ਨਹੀਂ ਲਿਆ ਜਾਂਦਾ, ਜਾਂ ਜਿਹੜੀਆਂ ਬਾਹਰੋਂ ਆਉਣ ਵਾਲੀਆਂ ਫਸਲਾਂ ਵਾ, ਜਿਹੜੀਆਂ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜੀਆਂ ਇੱਥੇ ਦੀਆਂ ਫਸਲਾਂ ਵਾ, ਉਹਦੇ ਕੋਈ ਮੁੱਲ ਨਹੀਂ ਪੈਣੇ।
ਇਹ ਜਦੋਂ ਤੱਕ ਹੋਰ ਵੀ ਬਹੁਤ ਸਾਰੀਆਂ ਮੰਗਾਂ ਵਾ, ਜਿੱਦਾਂ ਕਿ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਉਹਨੂੰ ਵੀ ਲਾਗੂ ਕੀਤਾ ਜਾਵੇ। ਬਿਜਲੀ ਸੰਸ਼ੋਧਨ ਬਿੱਲ 2020 ਜਿਹੜਾ ਇਹ ਲੈ ਕੇ ਆਏ ਆ, ਜਿਹੜਾ ਮਜ਼ਦੂਰ ਇਸ ਦਾ ਕਦੀ ਵੀ ਜਿਹੜਾ ਵਾ ਬਿੱਲ ਜਿਹੜਾ ਵਾ ਭਰ ਨਹੀਂ ਸਕੇਗਾ। ਜਿਸ ਤਰ੍ਹਾਂ ਤੁਸੀਂ ਲਾਗੂ ਹੋ ਰਿਹਾ ਵਾ ਪਿੰਡਾਂ ਦੇ ਵਿੱਚ, ਜਿੱਥੇ ਬੀਜੇਪੀ ਦੀ ਸਰਕਾਰ ਉੱਥੇ ਲਾਗੂ ਹੋ ਵੀ ਗਿਆ ਵਾ। ਤੇ ਆਪਣੇ 600 ਦਾ ਝੰਸਾ ਦੇ ਕੇ ਇਹਨਾਂ ਨੇ, ਤੇ ਉਹ ਵੀ ਕਹਿਣ ਡੇ ਵੀ 600 ਯੂਨਿਟ ਵਾ ਤੁਹਾਡਾ ਫ੍ਰੀ ਆ ਜੀ, ਪਰ ਉਹਦੀ ਆੜ ਦੇ ਵਿੱਚ ਚਿੱਪ ਵਾਲੇ ਮੀਟਰ ਲਗਾਏ ਜਾ ਰਹੇ ਆ। ਹੋਰ ਵੀ ਬਹੁਤ ਸਾਰੀਆਂ ਮੰਗਾਂ ਵਾ। ਲਖਨਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਪੰਜਾਬ ਦੇ ਵਿੱਚ, ਭਾਰਤ ਭਰ ਦੇ ਵਿੱਚ ਨਸ਼ਾ ਚਲਾਇਆ ਜਾ ਰਿਹਾ ਵਾ। ਸਾਡੇ ਨੌਜਵਾਨੀ ਜਿਹੜੀ ਆ ਉਹ ਦਿਨ ਬੋ ਦਿਨ ਬਾਹਰ ਜਾ ਰਹੀ ਆ। ਇਸ ਲਈ ਜਿਹੜਾ ਵਾ ਇਹ ਕਿਸਾਨ, ਮਜ਼ਦੂਰ ਤੇ ਨੌਜਵਾਨ ਵਾ ਜਿਹੜੇ ਅੱਜ ਚੜ੍ਹ ਕੇ ਦਿੱਲੀ ਦੀ ਹਿੱਕ ਤੇ ਬੈਠੇ ਆ ਤੇ ਇਹਨਾਂ ਨੇ ਬਾਰਡਰਾਂ ਵਾਂਗੂ ਉੱਧਰ ਸਾਨੂੰ ਪਾਕਿਸਤਾਨ ਦਾ ਬਾਰਡਰ ਬੰਦ ਕਰਤਾ ਵਾ, ਇੱਧਰ ਸਾਨੂੰ ਦਿੱਲੀ ਦਾ ਬੰਦ ਕਰਤਾ ਵਾ।
ਤੁਸੀਂ ਮੰਗਾਂ ਦੀ ਗੱਲ ਕੀਤੀ ਆ, ਲੋਕੀ ਕਹਿੰਦੇ ਸੀ ਵੀ ਦੁਬਾਰਾ ਕਿਉਂ ਚੱਲੇ ਨੇ, ਤੁਸੀਂ ਮੰਗਾਂ ਵੈਸੇ ਸਵੇਰੇ ਸਵੇਰੇ ਦੱਸ ਹੀ ਦਿੱਤੀਆਂ।
ਹਾਂਜੀ, ਮੰਗਾਂ ਦਾ ਹੀ ਇਹ ਮੰਨੀ ਹੋਈ ਮੰਗਾਂ ਸਰਕਾਰ ਵਾ, ਪਹਿਲਾਂ ਮੰਨੀਆਂ ਸੀ ਮੰਗਾਂ। ਇਹ ਕਹਿੰਦੇ ਸੀ ਅਸੀਂ ਇੱਕ ਕਮੇਟੀ ਬਣਾ ਕੇ ਤੁਹਾਡੀਆਂ ਜਲਦ ਤੋਂ ਜਲਦ ਇਹ ਮੰਗਾਂ ਵਾ ਜਿਹੜੀਆਂ ਲਾਗੂ ਕਰਾਂਗੇ। ਦੇਖੋ, ਐਮਐਸਪੀ ਦਾ ਗਰੰਟੀ ਕਾਨੂੰਨ ਇਹਨਾਂ ਨੇ ਮੰਨਿਆ ਪਿਆ ਸੀ, ਉਹ ਵੀ ਇਹਨਾਂ ਲਾਗੂ ਨਹੀਂ ਕੀਤਾ। ਕਹਿੰਦੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਵਾ ਉਹ ਵੀ ਅਸੀਂ ਜਿਹੜੀ ਆ ਲਾਗੂ ਕਰਾਂਗੇ, ਜਿਸ ਦੇ ਵਿੱਚ ਕਿਸਾਨ ਮਜ਼ਦੂਰ ਨੂੰ ਜਿਹੜਾ ਵਾ ਬਹੁਤ ਫਾਇਦਾ ਹੀ ਹੋਣ ਵਾਲਾ ਵਾ, ਉਹ ਵੀ ਇਹਨਾਂ ਲਾਗੂ ਨਹੀਂ ਕੀਤੀ।
ਤਾਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਇਸੇ ਤਰੀਕੇ ਨਾਲ ਚੱਲਦੇ ਜਾਵਾਂਗੇ, ਤੁਹਾਨੂੰ ਦਿਖਾਉਂਦੇ ਜਾਵਾਂਗੇ ਵੀ ਕਿਸ ਹਿਸਾਬ ਨਾਲ ਇੱਥੇ ਵੱਡਾ ਕਾਫਲਾ ਜਿਹੜਾ ਉਹ ਤਿਆਰ ਹੋ ਕੇ ਹੁਣ ਦਿੱਲੀ ਕੂਚ ਕਰਨ ਵਾਸਤੇ ਤਿਆਰ ਹੋ ਰਿਹਾ। ਬਾਬਿਓ, ਤਿਆਰ ਹੋ? ਸਵੇਰੇ ਸਵੇਰੇ ਹੀ ਤਿਆਰ ਹੋ?
ਤਿਆਰ ਫੁੱਲ ਜੀ, ਤਿਆਰੀ ਫੁੱਲ ਆ।
ਫੁੱਲ ਤਿਆਰੀ ਆ।
ਹਾਂ, ਫੁੱਲ।
ਫੁੱਲ ਤਿਆਰੀ ਆ ਜੀ।
ਪਾਣੀ ਪੀ ਲੈ, ਤਿਆਰੀਆਂ, ਜਾ ਕੇ ਪੱਟਾਂਗੇ ਬੈਰੀਗੇਟ।
10 ਵਜੇ ਦਾ ਫੁੱਲ ਟਾਈਮ ਹੈ।
ਬੈਰੀਕੇਡ ਦੇਖ ਕੇ ਨਾ ਡਰ ਜਿਹਾ ਨਹੀਂ ਲੱਗਦਾ ਵੀ ਅੱਥਰੂ ਗੈਸ ਆ ਰਿਹਾ, ਡਰੋਨ ਤੋਂ ਆ ਰਿਹਾ, ਦੇਖ ਕੇ ਡਰ ਨਹੀਂ ਲੱਗਦਾ?
ਨਹੀਂ ਨਹੀਂ, ਕੋਈ ਡਰ ਨਹੀਂ ਲੱਗਦਾ ਹੈਗਾ, ਕੋਈ ਡਰ ਨਹੀਂ ਲੱਗਦਾ ਹੈਗਾ ਹਨਾ। ਜਦੋਂ ਘਰੋਂ
ਬਾਬਾ ਗੋਬਿੰਦ ਸਿੰਘ ਜੀ ਆਪ ਆਉਂਦੇ ਆ ਆਪਣੇ ਗੁਰੂ। ਹਾਂ, ਉਹ ਆਪ ਆ ਕੇ ਤੋੜਨਗੇ।
ਜਦੋਂ ਘਰੋਂ ਚੱਲ ਕੇ ਹੀ ਆ ਗਏ, ਫਿਰ ਡਰ ਕਾਹਦਾ ਆਦਾ?
ਤਾਂ ਦੇਖ ਸਕਦੇ ਹੋ ਵੀ ਇਹ ਕਹਿ ਰਹੇ ਨੇ ਵੀ ਅਸੀਂ ਆਏ ਆ ਤੇ ਸਾਨੂੰ ਕੋਈ ਪ੍ਰਕਾਰ ਨਾਲ ਕੋਈ ਵੀ ਇਹ ਨਹੀਂ ਹੈ, ਸਾਨੂੰ ਬੈਰੀਕੇਡ ਦਾ ਕੋਈ ਵੀ ਡਰ ਨਹੀਂ ਹੈ। ਤੇ ਲਗਾਤਾਰ ਹੀ ਤੁਹਾਡੇ ਨਾਲ ਇਹ ਤਸਵੀਰਾਂ ਕਿਸੇ ਨੇ ਨਹੀਂ ਦਿਖਾਈਆਂ ਹੋਣੀਆਂ, ਸਿਰਫ ਤੁਸੀਂ ਇੱਥੇ ਡੇਲੀ ਪੋਸਟ ਤੇ ਤਸਵੀਰਾਂ ਦੇਖ ਰਹੇ ਹੋ। ਅੰਦਰ ਵੜ ਕੇ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਹਿਸਾਬ ਨਾਲ ਇੱਥੇ ਟਰਾਲੀਆਂ ਲੱਗੀਆਂ ਹੋਈਆਂ ਨੇ। ਜਿੱਥੇ ਤੱਕ ਮੈਂ ਤੁਰਦਾ ਜਾਵਾਂਗਾ, ਮੈਨੂੰ ਟਰਾਲੀਆਂ ਹੀ ਟਰਾਲੀਆਂ ਇੱਥੇ ਨਜ਼ਰ ਆਣਗੀਆਂ, ਕਿਉਂਕਿ ਧੁੰਦ ਹੈ। ਜੇ ਧੁੰਦ ਨਾ ਹੁੰਦੀ ਤਾਂ ਇਹ ਸਭ ਕੁਝ ਕਲੀਅਰ ਵਿਜ਼ਨ ਦਿਖਣਾ ਸੀ, ਪਰ ਹੁਣ ਵੀ ਤਾਂ ਹੀ ਤੁਹਾਨੂੰ ਤੁਰ ਕੇ ਲਗਾਤਾਰ ਦਿਖਾ ਰਿਹਾ। ਤੇ ਇਹਨਾਂ ਦੇ ਵਿੱਚ, ਇਹਨਾਂ ਮਨਾਂ ਦੇ ਵਿੱਚ ਕਹਿ ਰਹੇ ਆ ਵੀ ਸਾਨੂੰ ਕਿਸੇ ਪ੍ਰਕਾਰ ਨਾਲ ਕੋਈ ਡਰ ਜਿਹੜਾ ਉਹ ਨਹੀਂ ਹੈਗਾ, ਅਸੀਂ ਜਿਹੜੇ ਆ ਤਿਆਰ ਹੋ ਕੇ ਬਿਲਕੁਲ ਨਿਕਲ ਰਹੇ ਹਾਂ। ਬਾਬਿਓ, ਤਿਆਰ ਹੋ ਕੇ? ਬੈਰੀਕੇਡਿੰਗ ਬਹੁਤ ਜ਼ਿਆਦਾ ਹੈ, ਲੱਗਦਾ ਵੀ ਹਾਂ ਐਤਕੀ ਟੱਪ ਜਾਓਗੇ?
ਤਰ ਜਾਂਗੇ ਤਾਂ ਅਸੀਂ ਜਾਣਾ ਜਾਣਾ ਟੱਪ ਕੇ ਤੇ ਜ਼ਰੂਰ ਜ਼ਰੂਰ ਪੱਕੀ ਨਾ ਜਾਵਾਂਗੇ। ਕਮਰ ਕੱਸੇ ਕੀਤੇ।
ਕਰ ਦੇਣਾ, ਅਸੀਂ ਟੱਪ ਕੇ ਜਾਵਾਂਗੇ।
ਇਹ ਜਿੰਨਾ ਜ਼ਿਆਦਾ ਲਾਉਣਗੇ ਓਨਾ ਹੀ ਜ਼ਿਆਦਾ ਮਜ਼ਾ ਆਊਗਾ।
ਅੱਛਾ।
ਹਾਂ,
ਅਸੀਂ ਜ਼ੋਰ ਵੇਖਣ ਨੂੰ ਬੜੇ ਚਿਰ ਦੇ
ਅਸੀਂ ਤੁਰ ਕੇ ਦਿੱਲੀ ਅੱਪੜ ਸਕਦੇ ਹਾਂ ਤੁਰ ਕੇ, ਸਾਨੂੰ ਟਰਾਲੀਆਂ ਦੀ ਵੀ ਨਹੀਂ ਕੋਈ ਏਡੀ ਛੱਤ ਆ।
ਤਾਂ ਦੇਖ ਸਕਦੇ ਹੋ ਵੀ ਕਿੱਦਾਂ ਬਾਬੇ ਜਿੱਦਾਂ ਕਹਿ ਰਹੇ ਨੇ ਵੀ ਅਸੀਂ ਡੱਕੇ ਨਹੀਂ ਰਹਿ ਸਕਦੇ, ਅਸੀਂ ਬਿਲਕੁਲ ਵੀ ਜਿਹੜੇ ਆ ਉਹ ਪਿੱਛੇ ਨਹੀਂ ਰਵਾਂਗੇ। ਤਾਂ ਦੇਖ ਸਕਦੇ ਹੋ ਵੀ ਕਿੱਦਾਂ ਤਿਆਰੀਆਂ ਚੱਲ ਰਹੀਆਂ ਨੇ। ਸਵੇਰ ਤੋਂ ਹੀ ਤਸਵੀਰਾਂ ਤੁਹਾਨੂੰ ਸਵੇਰ ਦਾ ਹੀ ਲਾਈਵ ਜਿਹੜਾ ਦਿਖਾ ਰਹੇ ਹਾਂ ਵੀ ਕਿਸ ਪ੍ਰਕਾਰ ਨਾਲ ਤਿਆਰੀਆਂ ਇੱਥੇ ਲਗਾਤਾਰ ਲਾਮਬੰਦੀ ਜਿਹੜੀ ਹੋ ਰਹੀ ਹੈ ਅਤੇ ਮੋਰਚਾ, ਜਿਵੇਂ ਆਪ ਸਭ ਨੂੰ ਪਤਾ ਵੀ ਕਿਸ ਹਿਸਾਬ ਨਾਲ ਮੋਰਚਾ ਇਹ ਕਾਲ ਦਿੱਤੀ ਗਈ ਸੀ 13 ਤਰੀਕ ਦੀ, ਇਹ ਕਾਲ ਦਿੱਤੀ ਜਾਂਦੀ ਆ ਅਤੇ ਉਸ ਦੇ ਵਿੱਚ ਹੀ ਕਿਸ ਹਿਸਾਬ ਨਾਲ ਬੈਰੀਕੇਡਿੰਗ ਕੀਤੀ ਗਈ ਹੈ, ਉਹ ਤਾਂ ਹੁਣ ਸਮਾਂ ਦੱਸੂਗਾ ਵੀ ਅਸਲ ਦੇ ਵਿੱਚ ਹੁੰਦਾ ਕੀ ਹੈ। ਪਰ ਬਾਬੇ ਪੂਰੇ ਤਿਆਰ ਨੇ, ਇਹਨਾਂ ਦੇ ਮਨ ਦੇ ਵਿੱਚ ਕਿਸੇ ਪ੍ਰਕਾਰ ਨਾਲ ਕੋਈ ਜਿਹੜਾ ਉਹ ਡਰ ਨਹੀਂ ਹੈਗਾ। ਇਹ ਕਹਿੰਦੇ ਕੋਈ ਨਾ, ਜਿੰਨੇ ਬੈਰੀਕੇਡ ਲਾ ਸਕਦੇ ਓਨੇ ਲਾ ਲਓ, ਅਸੀਂ ਜਿਹੜੇ ਆ ਸਾਰੇ ਟੱਪ ਕੇ ਇੱਥੋਂ ਜਾਵਾਂਗੇ। ਤਾਂ ਬਾਬਿਓ ਤਿਆਰ ਹੋ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਪੂਰੀ ਚੜ੍ਹਦੀ ਕਲਾ ਇੱਥੋਂ?
ਪੂਰੀ ਚੜ੍ਹਦੀ ਕਲਾ ਜੀ।
ਦੇਖੋ ਕਿਵੇਂ ਕਹਿ ਰਹੇ ਨੇ ਵੀ ਬਾਬੇ ਕਹਿ ਰਹੇ ਆ ਵੀ ਜੋ ਮਰਜ਼ੀ ਹੋ ਜੇ ਜਾਵਾਂਗੇ ਹੀ ਜਾਵਾਂਗੇ, ਅਸੀਂ ਜਿਹੜੇ ਆ ਨਹੀਂ ਛੱਡਣ ਵਾਲੇ ਮੋਰਚਾ। ਤੇ ਲਗਾਤਾਰ ਤੁਹਾਡੇ ਨਾਲ ਤਸਵੀਰਾਂ, ਮੈਂ ਜਿੱਥੇ ਤੱਕ ਜਿੰਨਾ ਕੁ ਪੈਦਲ ਜਾ ਸਕਦਾ ਓਨਾ ਕੁ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗਾ ਵੀ ਕਿਸ ਹਿਸਾਬ ਨਾਲ ਇੱਥੇ ਮੋਰਚਾ ਜਿਹੜਾ ਉਹ ਲੱਗਿਆ। ਹਜੇ ਮੈਂ ਬੜੀ ਤੇਜ਼ ਤੁਰਨ ਦੀ ਕੋਸ਼ਿਸ਼ ਕਰ ਰਿਹਾ ਵੀ ਜਲਦੀ ਤੋਂ ਜਲਦੀ ਪਾਰ ਹੋ ਜੇ, ਪਰ ਮੈਨੂੰ ਲੱਗਦਾ ਨਹੀਂ ਇਹ ਬੜੀ ਜਲਦੀ ਪਾਰ ਹੋਏਗਾ। ਤਾਂ ਇਸੇ ਤਰੀਕੇ ਨਾਲ ਤੁਹਾਨੂੰ ਹੋਰ ਵੀ ਜਿਹੜੀਆਂ ਅਪਡੇਟਸ ਨੇ ਅਸੀਂ ਦਿੰਦੇ ਰਵਾਂਗੇ। ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਨ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ। ਅਤੇ ਅੱਜ ਸਾਰੀ ਜਾਣਕਾਰੀ ਲਈ ਜਿਵੇਂ ਸਵੇਰੇ ਸਭ ਤੋਂ ਪਹਿਲਾਂ ਅਸੀਂ ਲਾਈਵ ਦਿੱਤਾ, ਉਵੇਂ ਹੀ ਡੇਲੀ ਪੋਸਟ ਨਾਲ ਜੁੜੇ ਰਹੀਓ।